ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਸਕੇ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਤਿੰਨ ਟਰਾਲੀਆਂ jack ਵਾਲੀਆਂ ਸੇਲ ਵਾਸਤੇ ਹੈ ਜੀ, ਤੇ ਰੇਟ ਵੀ 75 ਤੋਂ 90 ਦੇ ਵਿੱਚ ਵਿੱਚ ਹੋਣਗੇ। ਤੇ ਪਹਿਲੀ ਟਰਾਲੀ ਹੈਗੀ ਹੈ ਜਿਹੜੀ ਹਰੇ ਰੰਗ ਦੀ, 11-6 ਦੀ ਟਰਾਲੀ ਹੈ ਜੀ, 2.25 ਵਾੜ ਆ ਜੀ, ਪੂਰੀ ਸਾਫ਼ ਟਰਾਲੀ ਹੈ ਜੀ, ਬਿਲਕੁਲ ਓਕੇ ਹੈ ਜੀ, ਬਿਨਾਂ ਵਿੱਡ ਤੋਂ ਹੈ ਜੀ। ਤੇ jack ਵੀ ਪ੍ਰੋਪਰ ਕੰਮ ਕਰਦਾ, ਚੌਰਸ ਹਿੱਸਾ ਵਿੱਚੋਂ ਫੋਟੋ ਦੇਖ ਲਓ ਫਰਸ਼ ਦੀ, ਬਿਲਕੁਲ ਓਕੇ ਫਰਸ਼ ਆ ਜੀ। ਤੇ jack ਵੀ ਵਧੀਆ ਚੰਗਾ ਹੈਵੀ ਲੱਗਿਆ, ਹੈਵੀ ਗਾਡਰਾਂ ਤੇ ਬਣੀ ਹੈ ਜੀ, 8-4 ਦੇ ਗਾਡਰਾਂ ਤੇ ਟਰਾਲੀ ਬਣੀ ਹੋਈ ਆ, ਕਿਤੋਂ ਕੋਈ ਦਾਗੀ ਨਹੀਂ ਗੀ। ਤੇ ਬਾਕੀ ਟਰਾਲੀ ਬਾਰੇ ਹੋਰ ਜਾਣਕਾਰੀ ਲੈਣ ਵਾਸਤੇ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਨੰਬਰ ਦੇਵਾਂਗੇ। ਤੇ ਇੱਕੋ ਵੀਰ ਕੋਲ ਤਿੰਨ ਟਰਾਲੀਆਂ, ਬਾਕੀ ਟਰਾਲੀਆਂ ਦੀ ਵੀ ਜਾਣਕਾਰੀ ਦਿੰਨੇ ਆ। ਤੇ ਦੂਜੇ ਨੰਬਰ ਤੇ ਟਰਾਲੀ ਹੈਗੀ ਆ ਜੀ ਲਾਲ ਰੰਗ ਦੀ ਜਿਹੜੀ ਤੁਸੀਂ ਦੇਖ ਰਹੇ ਹੋ, ਤੇ ਇਹ ਵੀ 11-6 ਦੀ ਟਰਾਲੀ ਹੈ ਜੀ। ਇਹਦੀ ਫਰਸ਼ ਥੋੜ੍ਹੀ ਘਣੀ ਵਿੱਚੋਂ ਦਾਗੀ ਹੋਊਗੀ, ਮਾੜੇ ਮੋਟੇ ਪੀਸ ਲੱਗੇ ਆ, ਬਾਕੀ ਹੁਣ ਟਰਾਲੀ ਭਾਰੀ ਬਣੀ ਹੈ ਜੀ, 4 ਇੰਚੀ ਹਿੱਸਾ ਤੇ ਬਾਕੀ ਟਰੱਕ ਵਾਲੀ ਚਾਦਰ ਲੱਗੀ ਆ, ਕੜੇ ਵਾਲੇ ਰਿਮ ਆ, ਟਰੱਕ ਵਾਲੀ ਟਾਇਰ ਆ ਤੇ 8 ਦੇ ਹੀ ਇਹਦੇ ਗਾਡਰ ਆ ਕੰਪਨੀ ਦੇ। ਇਹਦਾ ਵੀ ਰੇਟ ਬਹੁਤ ਜਾਇਜ਼ ਆ, ਐਂਡ ਤੇ ਤੁਹਾਨੂੰ ਰੇਟ ਵੀ ਸਾਰੀਆਂ ਟਰਾਲੀਆਂ ਦੇ ਦੱਸਦੇ ਆ। ਅਗਲੀ ਟਰਾਲੀ ਆ ਗਈ ਬਿਨਾਂ ਵਿੱਡ ਤੋਂ ਵੀ, ਉੱਪਰ ਤੂੜੀ ਵਾਲਾ ਵਿੱਡ ਲੱਗਿਆ ਹੋਇਆ ਪਰ ਇਹ ਨਾਲ ਨਹੀਂ ਦੇਣਾ ਵੀਰਾਂ ਨੇ। ਕੜੇ ਵਾਲੇ ਰਿਮ ਆ, 11-6 ਦੀ ਹੈ ਜੀ, ਤੇ ਵਿੱਚ ਇਹਦੇ ਟਾਕੀਆਂ ਲੱਗੀਆਂ ਹੋਈਆਂ ਫਰਸ਼ 'ਚ। ਰੇਟ ਇਹਦਾ ਵੀਰ ਬਹੁਤ ਜਾਇਜ਼ ਕਰਦੇ, ਗੁਰੂ ਸਾਹਿਬ ਏਰੀਏ ਦੇ ਵਿੱਚ ਖੜ੍ਹੀ ਆ ਤੇ ਆਪਾਂ ਨੂੰ 65,000 ਤੱਕ ਇਹ ਟਰਾਲੀ ਬਣ ਜੂਗੀ। ਤੇ ਬਾਕੀ ਟਾਇਰ ਟੂਰ ਚੰਗੇ ਆ, jack ਵੀ ਪ੍ਰੋਪਰ ਕੰਮ ਕਰਦਾ, ਗਾਡਰ ਵੀ ਕਿਤੋਂ ਦਾਗੀ ਨਹੀਂ, ਹਿੱਸਾ ਵੀ ਚੰਗਾ ਤੇ ਕੜੇ ਵਾਲੇ ਰਿਮ ਆ ਜੀ, ਭਾਰੇ ਰਿਮ ਆ ਜੀ, ਪੂਰੇ ਹੈਵੀ ਟਰਾਲੀ ਹੈ ਜੀ, ਪੁਰਾਣੀ ਟਰਾਲੀ ਆ ਤੇ ਬਾਕੀ ਕੰਮ ਦਿੰਦੀ ਟਰਾਲੀ ਹੈ। ਇਹ ਵੀ ਗੁਰੂ ਸਾਹਿਬ ਏਰੀਏ ਦੇ ਵਿੱਚ ਖੜ੍ਹੀ ਆ ਤੇ ਤੁਹਾਨੂੰ ਬਾਕੀ ਮੌਕੇ ਤੇ ਰੇਟ ਦਾ ਮਾਣ ਤਾਨ ਹੋ ਜਾਊਗਾ। ਨੰਬਰ ਨੋਟ ਕਰ ਲਓ ਜੀ ਸਕਰੀਨ ਤੇ ਦਿੱਤਾ ਹੋਇਆ, ਤਿੰਨਾਂ ਟਰਾਲੀਆਂ ਦੀ ਜਾਣਕਾਰੀ ਵੀਰ ਤੋਂ ਲੈ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ।